ਸੋ ਇੱਕ ਚੀਜ਼ ਸਭ ਤੋਂ ਵੱਡੀ ਜਿਹੜੀ ਮੁਸ਼ਕਲ ਆ ਰਹੀ ਹੈ, ਜਿਹੜੇ ਬੱਚਿਆਂ ਦੇ ਇੱਕ ਜਾਂ ਦੋ ਨੰਬਰ ਤੋਂ ਰਹਿ ਰਹੇ ਨੇ ਜਾਂ ਉਨੱਕੇ ਤੇ ਜਾ ਕੇ, ਯਾਨੀ ਕਿ ਜਿਨ੍ਹਾਂ ਦਾ ਪਹਿਲਾਂ ਪਚਾਸੀ ਜਾਂ ਛਿਆਸੀ ਸੀਗੇ, ਉਹ ਹੁਣ ਨੜਿੰਨਵੇਂ ਤੇ ਜਾ ਕੇ ਰੁਕੇ ਹੋਏ ਹੈ, ਤਾਂ ਜਿਹੜੇ ਇਹਦੇ ਅਠੱਤਰ ਜਾਂ ਉਨਾਸੀ ਹੈਗੇ ਸੀ, ਉਹ ਇਕਿਆਸੀ ਤੇ ਜਾ ਕੇ ਰੁਕੇ ਹੋਏ ਹੈ। ਯਾਨੀ ਕਿ ਕੈਟਾਗਰੀਜ਼ ਵਾਈਜ਼ ਜਿਹਨਾਂ ਨੂੰ ਜਿੰਨੀ ਕੁ ਰਿਲੈਕਸੇਸ਼ਨ ਹੁੰਦੀ ਹੈ, ਯਾਨੀ ਕਿ ਉਹ ਕਲੀਅਰ ਹੋਣ ਤੋਂ ਇੱਕ ਜਾਂ ਦੋ ਨੰਬਰ ਤੋਂ ਪਿੱਛੇ ਨੇ। ਸੋ ਹੁਣ ਮੈਂ ਉਹਨਾਂ ਨੂੰ ਇੱਕ ਅਪੀਲ ਕਰਨਾ ਚਾਹੂੰਗਾ, ਠੀਕ ਹੈ, ਬਾਕੀ ਤੁਹਾਡੀ ਮਰਜ਼ੀ ਹੈ। ਅਪੀਲ ਇਹ ਕਰਨਾ ਚਾਹੂੰਗਾ ਕਿਉਂਕਿ ਥੋੜ੍ਹਾ ਜਿਹਾ ਫਰਕ ਹੈ। ਫਰਕ ਕੀ ਹੈ ਕਿ ਜਦੋਂ ਆਪਾਂ ਕਲਿੱਕ ਕਰਦੇ ਹਾਂ ਕੋਈ ਵੀ ਨੰਬਰ, ਜੇ ਆਪਾਂ ਨੂੰ ਆਲਰੇਡੀ ਉਹ ਨੰਬਰ ਪਹਿਲਾਂ ਮਿਲਿਆ ਹੋਇਆ ਤਾਂ ਉਹ ਨੰਬਰ ਦੁਬਾਰਾ ਤੋਂ ਆਪਾਂ ਨੂੰ ਨਹੀਂ ਮਿਲਦਾ ਹੁੰਦਾ, ਠੀਕ ਹੈ। ਤਾਂ ਅਸੀਂ ਕੋਸ਼ਿਸ਼ ਕੀਤੀ ਸੀ ਕੱਲ੍ਹ ਬੋਰਡ ਦੇ ਕੁਛ ਅਫਸਰਾਂ ਨਾਲ ਗੱਲਬਾਤ ਕਰਨ ਦੇ ਲਈ, ਉਹਨਾਂ ਤੋਂ ਪੁੱਛਿਆ, ਤਾਂ ਇਹ ਜਿਹੜਾ ਰਿਜ਼ਲਟ ਹੈ ਇਹ ਐਕਸਪਰਟ ਕਮੇਟੀ ਤੋਂ ਤਿਆਰ ਕੀਤਾ ਹੋਇਆ ਰਿਜ਼ਲਟ ਹੈ, ਕਿਉਂਕਿ ਰਿਜ਼ਲਟ ਰਿਵਾਈਜ਼ ਹੋਣ ਦੇ ਵਿੱਚ ਉਹਨਾਂ ਨੇ ਇਹ ਕਿਹਾ ਤਿੰਨ ਤਕਰੀਬਨ ਕਈ ਬੱਚਿਆਂ ਦੇ ਤਿੰਨ ਤੋਂ ਚਾਰ ਨੰਬਰ ਵਧੇ ਹੈ, ਠੀਕ ਹੈ, ਤਾਂ ਕਈਆਂ ਦਾ ਇੱਕ ਵਧਿਆ, ਕਿਸੇ ਦਾ ਦੋ ਵਧਿਆ। ਹੁਣ ਯਾਨੀ ਕਿ ਹੁਣ ਹੁਣ ਇੱਥੋਂ ਤੁਸੀਂ ਦੇਖੋ ਵੀ ਮੈਨੂੰ ਬੱਚੇ ਮੈਸੇਜ ਇਹ ਕਰ ਰਹੇ ਆ, ਕਹਿੰਦੇ ਜੀ ਕਈਆਂ ਦੇ ਤਿੰਨ ਵੱਧ ਗਏ, ਕਈਆਂ ਦੇ ਇੱਕ ਵਧਿਆ ਜੀ, ਇਹ ਕੀ ਦਿੱਕਤ ਹੈ? ਹੁਣ ਇਹਦੇ ਵਿੱਚ ਇਹ ਦਿੱਕਤ ਹੈ, ਤੁਹਾਨੂੰ ਉਹ ਦੋ ਨੰਬਰ ਪਹਿਲਾਂ ਮਿਲੇ ਹੋਏ ਨੇ।